ਮਸੀਂ ਮਸੀਂ ਮਹਾਰਾਜ ਚੱਲਿਆ ਜੀ, ਕੰਨਾਂ ਕੋਲ ਟੰਗਾਂ। ਆਹ ਲੈ।
ਸਾਰੀਆਂ ਵੀਡੀਓ ਗਾਇਬ ਹੋ ਗਈਆਂ ਸਾਡੀਆਂ।
ਹਾਂ, ਸਾਰੇ ਵੀਡੀਓ ਗਾਇਬ ਹੋ ਗਏ ਨਾ, ਬਹੁਤ ਕੰਮ ਦਾ ਕੰਮ ਤਾਂ ਇਹ ਐ ਕਿਤੇ
ਅੰਕਲ
ਏ
ਹੋਏ ਲੱਗਦਾ।
ਆ ਪੀਜ਼ਾ ਪਾਰਟੀ।
ਆਹਾ ਹਾ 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 ਹਾ।
ਆਹਾ ਅੰਕਲ,
ਲੈ
ਵਾਹ ਜੀ ਵਾਹ, ਲੱਡੂ ਆ ਗਿਆ।
ਚੱਲ ਬਈ।
ਚੱਕ
ਧੋਨੀ ਆ ਜਾ,
ਚੱਕ,
ਅੰਕਲ ਕਿਹੜਾ?
ਉਹ ਲੱਡੂ ਦੋ ਖਾਊਂਗਾ।
ਲੈ ਦੇਖੋ
ਪੀਲੇ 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 ਲੱਡੂ।
ਅੰਕਲ, ਇਹ ਵੀ ਕੇਸ ਅੜਿਆ ਪਤਾ ਹੈ।
ਯਾਰ ਨੀਂਦ ਨਹੀਂ ਤੀ ਆਉਂਦੀ ਹੈਗੀ, ਬਹੁਤ ਧਰਮ ਤੇ ਇਹੋ ਜਿਹੇ ਨੇ ਕੰਮ ਦੀਆਂ, ਜਿਹੜੇ ਘਰਾਂ ਆਇਆ ਉੱਧਰ ਆਇਆ, ਤਿੰਨੇ ਨੀਲੇ ਘੋੜੇ।
ਉਹ ਸਾਰਾ ਕੁਝ ਗਾਇਬ ਹੋ ਗਿਆ।
ਆਹਾ ਹਾ ਹਾ।
ਅੰਕਲ ਵਿਚਾਰਾ ਖੜਾ ਹੀ ਹੈ ਨਾ ਜੱਦਾ ਲਿਆਂਦਾ।
ਇੱਕ ਬਾਈ ਨਾ ਉਹਦੀ ਫੋਟੋ ਪਾਈ ਤੂੰ, ਜੱਗੇ ਦੇ ਫੋਨ ਪਰ ਆਇਆ ਹੈਗਾ ਉਹ ਟੂ ਵੀਲ।
ਹੂੰ ਹਾਂ ਹਾਂ ਜੀ, ਹਾਂ ਜੀ,
ਬਾਈ ਨੇ 15 ਲੱਖ ਰੁਪਈਆ ਲਾਇਆ ਟੂ ਵੀਲ ਪਰ।
ਟੂ ਵੀਲ ਪਰ। ਹਾਂ ਜੀ,
ਉਹਨੇ ਫਿਰ ਕਿਹਾ ਵੀ ਇਹ ਤਾਂ ਫੀਮ ਦੀ ਡੱਬੀ ਆ, ਬਲੈਕ ਚੱਲਦੀ ਹੈ ਜੀ। ਉਹਨੇ ਮੈਂ ਤਾਂ ਧੁੰਦਲੇ ਦਾ ਪਾਈ ਆ ਖੇਸੀ।
ਹਾਂ ਹਾਂ ਜੀ,
ਉਹਨੇ ਬਾਈ ਨੇ ਐ ਲਪੇਟਿਆ ਬਹੁਤ ਸਾਂਝ ਨੂੰ, ਤੈਨੂੰ ਮੈਂ ਦੱਸੂਗਾ ਜੱਗੇ ਦੇ ਫੋਟੋ ਦੇ ਕੇ ਉਹ ਪਾਈ ਹੈ ਪਾਤੀ, ਉਹ ਦੇਖ ਲੈ ਤੂੰ।
ਆ ਪਾਤੀ ਜੱਗੇ ਨੇ ਮੈਨੂੰ ਫੋਟੋ। ਹਾਂ ਬਾਈ, ਬਲੈਕ ਮਨੀ ਹੈ ਇਹ।
ਇਹ ਬਲੈਕ ਇਹ ਲਕੋਤਾ ਵੀ ਕਿਸੇ ਟਾਈਮ ਵੀ ਛਾਪਾ ਪਾ ਸਕਦਾ ਵੀ ਕਿ ਕਿਆ ਖੜਾ ਹੈ ਇਹ ਤਾਂ।
ਲਓ ਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਆਪਣਾ ਬਾਈ ਚੱਲ ਪਿਆ, ਅੱਧਾ ਚੱਲ ਪਿਆ, ਪੂਰਾ ਨਹੀਂ। ਤੇ ਅੰਕਲ ਕੋ ਆਏ ਆ, ਅੰਕਲ ਨੂੰ ਵਧਾਈਆਂ ਦੇਣਾ। ਤੇ ਪਹਿਲਾਂ ਇੱਧਰ ਜੱਗਾ,
ਸਤਿ ਸ਼੍ਰੀ ਅਕਾਲ ਜੀ। ਬਾਈ ਚੈਨਲ ਚੱਲਿਆ, ਬਹੁਤ ਹਵਨ ਕਰਿਆ ਸੀ, ਸੁੱਖਾ ਸੁੱਖਿਆ।
ਇਹ ਕਹਿੰਦੇ ਆ ਵੀ ਸਾਨੂੰ ਮਿੱਠਾ ਚਾਹੀਦਾ ਹੈ, ਅਸੀਂ ਡੱਬੇ 'ਚ ਕੁਝ ਵੀ ਪਾ ਕੇ ਲਿਆ ਸਕਦੇ ਆ।
ਲੈ ਠੰਡੇ ਦੀ ਬੋਤਲਾਂ ਡੱਬਾ ਲੱਗਣਾ ਜਿੰਨਾ ਅਸੀਂ ਜ਼ੋਰ ਲਾਇਆ ਚੈਨਲ ਚਲਾਉਣ ਵਾਸਤੇ।
ਕੁਝ ਵੀ। ਹਾਂ
ਜੱਗੇ, ਇਹ ਨਾ ਡੱਬੇ ਦੇ ਵਿੱਚ ਰੋੜੇ ਵੀ ਪਾ ਕੇ ਲਿਆ ਸਕਦੇ।
ਹਾਂ ਲੈ ਫੇਰ ਹੂਰਾ ਵੀ ਲੈ ਵੀ ਡੁੱਬ ਲਿਆ, ਡੁੱਬ ਦਈਏ।
ਉਹ ਤੁਹਾਡਾ ਭਲਾ ਹੋ ਜਵੇ।
ਗਲਵਾ ਮਾ ਗਲਵਾ।
ਸਤਿ ਗੱਲ ਬਾਈ ਜੀ ਸਾਰਿਆਂ ਨੂੰ।
ਉਹ ਨੋਟਾਂ ਵਾਲੀ ਉਹ ਮਸ਼ੀਨ ਵੀ ਲਿਆਏ ਨਾਲ ਅੰਕਲ।
ਹਾਂ ਹਾਂ ਹਾਂ,
ਮਸੀਂ ਮਸੀਂ ਮਹਾਰਾਜ ਚੱਲਿਆ ਜੀ, ਕੰਨਾਂ ਕੋਲ ਟੰਗਾਂ। ਆਹ ਲੈ।
ਸਾਰੀਆਂ ਵੀਡੀਓ ਗਾਇਬ ਹੋ ਗਈਆਂ ਸਾਡੀਆਂ।
ਹਾਂ, ਸਾਰੇ ਵੀਡੀਓ ਗਾਇਬ ਹੋ ਗਏ ਨਾ, ਬਹੁਤ ਕੰਮ ਦਾ ਕੰਮ ਤਾਂ।
ਸਤਿ ਸ੍ਰੀ ਅਕਾਲ।
ਅੰਕਲ ਬਾਈ ਆਪਣਾ ਅੱਧਾ ਕੁ ਚੱਲ ਪਿਆ, ਬਾਕੀ ਚੱਲ ਪੈਣਾ।
ਹਾਂਜੀ, ਅੱਛਾ ਜੀ। ਤੂੰ ਐਂ ਦੱਸ ਵੀ ਨੀਲੇ ਘੋੜੇ ਵਾਲੀਆਂ ਆ ਗਈਆਂ?
ਸਭ ਆ ਗਿਆ।
ਹਾਂ ਹਾਂ,
ਸਭ ਆ ਗਈਆਂ A to Z, ਪੁਰਾਣੀ ਸਾਰੀਆਂ A to Z ਆ ਗਈਆਂ।
ਉਹ ਵਾਹ ਵੀ ਵਾਹ, ਸ਼ੁਕਰ ਆ ਸ਼ੁਕਰ ਆ, ਵਾਹ ਠੀਕ।
ਉਹ ਲੈ ਖੜ ਜਾ ਅੰਕਲ ਆ, ਮੂੰਹ ਮਿੱਠਾ ਕਰਾ ਲਈਏ ਮੜਾ ਜਿਹਾ।
ਅੰਕਲ ਲੈ ਮੂੰਹ ਮਿੱਠਾ ਕਰ ਹੁਣ।
ਸੋਨੀ ਭਾਈ ਆ ਜਾ।
ਅੱਛਾ ਜੀ।
ਹੁਣ ਅੰਕਲ ਖੋਲ ਕੇ ਦੇਖ ਵਿੱਚ ਗਿਆ ਇਹਦੇ।
ਉਹ ਰੋੜੇ ਤਾਂ ਨਹੀਂ ਲਿਆਏ ਪਾ ਕੇ?
ਨਹੀਂ ਨਹੀਂ ਆ ਨਹੀਂ ਹੈ, ਰੋੜੇ ਨਹੀਂ ਐ ਕਿਤੇ ਹੋਏ ਲੱਗਦਾ।
ਏ
ਆ ਪੀਜ਼ਾ ਪਾਰਟੀ।
ਆਹਾ ਹਾ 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 ਹਾ।
ਆਹਾ ਅੰਕਲ,
ਲੈ
ਵਾਹ ਜੀ ਵਾਹ, ਲੱਡੂ ਆ ਗਿਆ।
ਚੱਲ ਬਈ।
ਚੱਕ
ਧੋਨੀ ਆ ਜਾ,
ਚੱਕ,
ਅੰਕਲ ਕਿਹੜਾ?
ਉਹ ਲੱਡੂ ਦੋ ਖਾਊਂਗਾ।
ਲੈ ਦੇਖੋ
ਪੀਲੇ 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 ਲੱਡੂ।
ਅੰਕਲ, ਇਹ ਵੀ ਕੇਸ ਅੜਿਆ ਪਤਾ ਹੈ।
ਯਾਰ ਨੀਂਦ ਨਹੀਂ ਤੀ ਆਉਂਦੀ ਹੈਗੀ, ਬਹੁਤ ਧਰਮ ਤੇ ਇਹੋ ਜਿਹੇ ਨੇ ਕੰਮ ਦੀਆਂ, ਜਿਹੜੇ ਘਰਾਂ ਆਇਆ ਉੱਧਰ ਆਇਆ, ਤਿੰਨੇ ਨੀਲੇ ਘੋੜੇ।
ਉਹ ਸਾਰਾ ਕੁਝ ਗਾਇਬ ਹੋ ਗਿਆ।
ਆਹਾ ਹਾ ਹਾ।
ਇਹ ਤਾਂ ਨੀਲੇ ਘੋੜੇ ਦਾ ਮੱਥਾ ਵੀ ਟੇਕਣੇ ਤੇ ਰੁਕਿਆ, ਮੈਂ ਕਹਿੰਦਾ ਇਹਦੇ ਕਰਕੇ ਰੁਕਿਆ ਪਤਾ ਜੱਗੇ।
ਹੋ ਜੱਗੇ
ਅੱਜ ਹੀ ਜਾਉਂਗੇ।
ਜੱਗੇ ਉਹ ਮੁੰਡਾ ਨੀਲਾ ਘੋੜਾ ਦੱਬਦਾ ਕਿਤੇ।
ਨਾ ਨਾ ਬਾਈ, ਇਹ ਜੱਗੇ ਪਰੇ ਜਾਊਂਗਾ ਇਹ।
ਇਹ ਛੋਟਾ ਨੀਲਾ ਘੋੜਾ ਹੈ, ਇਹ ਟੂ ਵੀਲ ਹੈ।
ਪਹਿਲੇ ਦੋ ਦੇ ਗਏ ਆਪਣੇ।
ਜਗ੍ਹਾ ਆਂਟੀ ਨੂੰ, ਆਪਣੇ ਆਂਟੀ ਹੁੰਦੇ ਬਹੁਤ ਆ ਹੁਣ।
ਓਏ ਖੋਲੇ ਜਾ
ਨਹੀਂ, ਇੱਕ ਕੀ ਬਣਨਾ ਅੰਕਲ?
ਮੇਰਾ ਅੰਕਲ ਹੋਰ ਇੱਕ ਤਾਂ ਉਈਓ ਜਾੜ ਚ ਗਿੱਲੀ ਹੋ ਜਾਣਾ ਬਸ।
ਅੱਜ ਤਾਂ ਨਾ ਜਿਹੜੇ ਵੀ ਹੋਟਲ ਚ ਵੜ ਗਏ
ਉਹ ਨਹੀਂ, ਹਲੇ ਅੱਧਾ ਚੱਲਿਆ ਅੰਕਲ, ਹਲੇ ਮੇਰੇ ਪਾਣੀ ਜੋ ਹੁੰਦਾ, ਮੇਰੇ ਪਾਣੀ ਹੁੰਦਾ।
ਹੈ ਕਿਹਦੇ ਕੋ ਹੋਇਆ
ਹਾਂ,
ਹੁੰਦਾ ਅੰਕਲ ਸ਼ੋਅ ਸਾਰਿਆਂ ਕੋਲ ਹੁੰਦਾ ਹੈ, ਹਰਾਮੀ ਹੈ, ਝੂਠ
ਫਿਰ ਇਹਨੂੰ ਬੇਨਤੀ
ਹਲੇ YouTube ਪਰ ਚੱਲਿਆ।
ਬੋਲਦਾ ਇਹ।
ਕਰਨੀ ਤਾਂ ਦੱਸੋ।
ਅੰਕਲ ਆ ਦੇਖੋ, ਆ ਬੰਦੇ ਨੂੰ ਮਿਲ ਲਓ ਬਾਈ, ਇਹ ਬਾਲ ਆ ਗਏ।
ਦੱਸੀ ਗੱਲ ਜੀ। ਮੰਜੂ ਤਾਂ ਹੋ ਗਿਆ।
ਅੰਕਲ ਸਾਰੇ ਹੀ ਲੈ ਜਾ।
ਉਹਨੇ ਕਿੰਨੇ ਉਹ ਕਿੰਨੇ ਸਾਲ ਬਾਅਦ ਆਏ ਆ?
ਤੇ ਬਾਈ ਡੇਢ ਮਹੀਨੇ ਬਾਅਦ ਆਏ ਆ, ਮਸੀਂ ਆਏ ਆ।
ਜੱਗੇ ਆ ਭਾਈ ਗੰਜਾ ਦੇਖਣਾ ਤਾਂ।
ਨਾਲ ਆ ਗਏ।
ਹਾਂ ਲੈ
ਜਲੂਸ ਕੱਢ
ਨਾ ਲੈ ਜਾ ਬਸ ਅੰਦਰੇ। ਹੁਣ ਕਿਤੇ ਤੂੰ ਹੀ ਗਾਉਂਗਾ ਮਿੱਟਾ ਸਾਰਾ। ਲਓ ਜੀ ਭਾਈ।
ਬਾਈ ਮੈਂ ਫਰਸ਼ ਪਾਤਾ ਰਾਤ।
ਅੱਛਾ ਸ਼ੈੱਡ ਵੀ ਪੈਣ
ਅੱਜ ਸ਼ੈੱਡ ਪਾਉਣ ਲੱਗਿਆ, ਅੱਜ ਕੱਲ ਸਵੇਰੇ ਟੋਕਾ ਟੁੱਕ ਦੇਣਾ।
ਟੁੱਕ ਦੇਣਾ।
ਹਾਂ
ਸ਼ੈੱਡ ਵੀ ਬਾਈ ਲੱਗੇ ਪਾਉਣ। ਇੰਜਣ ਹੋ ਗਿਆ ਫਿੱਟ
ਕੱਲ ਮੱਥਾ ਟੇਕ ਲੈਣਾ।
ਲਾਈਨ ਬਣਾਤੀ ਰਾਤ, ਫਰਸ਼ ਪੈਣ
ਬਾਈ। ਜਿੱਦਣ ਇੰਜਣ ਫਿੱਟ ਕਰਿਆ ਨਾ ਉਦਣ ਕਾਂਡ ਵੀ ਹੋ ਗਿਆ ਤਾਂ ਜੱਗੇ ਨੇ ਆ ਪੁਲੀ ਵੀ ਤੋੜਤੀ ਤੀ। ਦੇਖਦਾ ਜਾਮਨੇ ਦਿਆ।
ਖਾਦੀ ਪੀਤੀ ਹੋ ਜਾਂਦਾ।
ਹਾਂ ਜੀ ਆਂਟੀ ਵਧਾਈਆਂ। ਆ ਮੁੰਡਿਆ ਮੰਗਣਾ ਹੋਇਆ, ਵਧਾਈਆਂ ਹੋ ਗਈਆਂ ਦੇਖ ਲਈ। ਇਹਦਾ ਮੰਗਣਾ ਹੋਇਆ, ਇਹਦਾ ਮੰਗਣਾ ਹੋਇਆ ਬਾਈ, ਤਾਈ ਲੱਡੂ ਲਿਆਏ।
ਮੰਗਣਾ ਹੋ ਗਿਆ ਤਾਂ ਹੀ ਲੱਡੂ ਵੜਦਾ ਫਿਰਦਾ।
ਆ ਜੱਗਾ ਦੇਖ ਲੈ ਕਿੰਨੇ ਲੱਡੂ, ਕਿੰਨੇ ਕੁ ਰਹਿ ਗਏ।
ਤੇਰੇ ਮੰਗਣੇ ਦੀ ਅਰਦਾਸ ਕਰਦੀ ਏ ਫਿਰ ਅੱਜ ਕਰਦੀ ਏ।
ਹਾਂ ਕਰਦੇ ਬਾਈ ਕਰਦੇ, ਪਹਿਲਾਂ ਉਹਦੀ ਕਰ,
ਬੋਲ ਲੈ ਵੀ ਇਹਦਾ ਹੁਣ ਮੰਗਣਾ ਹੋ ਜਾਣਾ।
ਹਾਂ
ਪਹਿਲਾਂ ਉਹਦੇ ਕਰ, ਉਹ ਮੇਤੇ ਬੜਾ ਉਹ।
ਨਹੀਂ ਤੇਰੀ ਹੋ ਜਾਣੀ ਅੱਜ।
ਤੇਰਾ ਮੰਗਣੇ ਅਰਦਾਸ ਕਰਤੀ।
ਅੱਜ ਧਿਆ ਲੈਣਾ ਕੋਈ ਬਾਬਾ ਸੀ ਵੀ ਤੇਰੇ ਕਿ ਨਹੀਂ ਲੱਡੂ ਹੋ ਜਾਣਾ।
ਚੱਲ
ਆਹੀਂ ਡੱਬਾ ਲੈ ਕੇ ਆਵੇਂ ਤੂੰ ਫੇਰ।
ਬਈ ਧੰਨ ਧੰਨ ਬਾਬਾ ਨਾਨਕ ਨੇ ਮਹਾਰਾਜ ਨੇ ਜਿਹੜਾ ਚਲਾਤਾ ਨਾ ਚੈਨਲ ਧਰਮ ਤੇ, ਬਹੁਤ ਵਧੀਆ ਹੋ ਗਿਆ
ਹਾਂ ਅੰਕਲ ਆ ਮੁੰਡੇ ਨਾਲ ਮੰਗਣਾ ਹੋਇਆ ਸੀ, ਲੱਡੂ ਲਿਆਏ ਆ।
ਚੈਨਲ ਦਾ।
ਅੰਕਲ ਸ਼ੈੱਡ ਪਾ ਰਹਿਣਾ ਵਧੀਆ ਹੁਣ।
ਕਈ ਬਾਈ ਤਾਂ ਨਾ ਇੰਨੇ ਦੁਖੀ ਦੇ ਵਿੱਚੋਂ ਕਈਆਂ ਨੇ ਕੱਲ ਲਿਖਿਆ, ਮੈਂ ਬਹੁਤ ਦੁੱਖ ਮੰਨਿਆ, ਕਹਿੰਦੇ ਫਲਾਪ ਚੈਨਲ ਲੈ ਵੀ ਜਿਹੜਾ ਆਪਾਂ ਹੁਣ ਬਣਾਇਆ ਆ, ਹੁਣ ਪਤਾ ਲੱਗੂ ਅੰਦਰੋਂ ਕਰਤੀ।
ਹੈਂ ਚਲੋ ਹਾਂ ਹਾਂ ਨਹੀਂ ਅੰਕਲ ਹੁਣ ਸ਼ੈੱਡ ਵਧੀਆ ਪਾਉਣਾ
ਹਾਂ, ਬਣ ਗਿਆ ਛੱਡ। ਉਹ ਜੱਗੇ ਉਰੇ ਪੁੱਤ, ਉਹ ਵੀ ਫੇਰਨਾ ਤਾਂ।
ਕਿਆ?
ਅੱਛਾ,
ਨਹੀਂ ਕੱਲਾ ਇਹਦੇ ਪਰੇ ਪਾਉਣਾ ਹੈ
ਆ ਇੱਧਰ ਵੀ ਕਹਿੰਦਾ ਯਾਰ ਪਾਉਣਾ ਇੱਕ
ਆ ਛੋਟਾ ਜਿਹਾ ਕੱਟਿਆ ਬੱਚੇ ਵਾਸਤੇ ਪਾ ਲਓ ਫਿਰ। ਠੀਕ ਹੈ ਫਿਰ ਅੰਕਲ ਨੂੰ ਕਰਾਉਣਾ ਤਾਂ ਫੇਰ ਕਹਿੰਦਾ ਜੀ ਟੋਆ ਮਾਰਨਾ ਪੈਣਾ। ਰੰਗ ਦੇਖ ਲੈ ਕਿੰਨਾ ਜੱਚਦਾ ਜਿਹੜਾ ਵਿੱਚ ਸੰਤਰੀ ਭਰਿਆ। ਨਿਬੜ ਗਿਆ ਪੇਂਟਰ ਦਾ।
ਨੀਲਾ ਘੋੜਾ
ਹੈਂ ਨੀਲਾ ਘੋੜਾ ਤਾਂ ਹੈਗਾ।
ਦੇਖ ਆਪਣੇ।
ਹੈ ਅੰਕਲ ਵਿਚਾਰਾ ਖੜਾ ਹੀ ਹੈ ਨਾ ਜੱਦਾ ਲਿਆਂਦਾ।
ਇੱਕ ਬਾਈ ਨਾ ਉਹਦੀ ਫੋਟੋ ਪਾਈ ਤੂੰ, ਜੱਗੇ ਦੇ ਫੋਨ ਪਰ ਆਇਆ ਹੈਗਾ ਉਹ ਟੂ ਵੀਲ।
ਹੂੰ ਹਾਂ ਹਾਂ ਜੀ ਹਾਂ ਜੀ
ਬਾਈ ਨੇ 15 ਲੱਖ ਰੁਪਈਆ ਲਾਇਆ ਟੂ ਵੀਲ ਪਰ।
ਟੂ ਵੀਲ ਪਰ। ਹਾਂ ਜੀ
ਉਹਨੇ ਫਿਰ ਕਿਹਾ ਵੀ ਇਹ ਤਾਂ ਫੀਮ ਦੀ ਡੱਬੀ ਆ, ਬਲੈਕ ਚੱਲਦੀ ਹੈ ਇਹਦੀ। ਉਹਨੇ ਮੈਂ ਤਾਂ ਧੁੰਦਲੇ ਦਾ ਪਾਈ ਆ ਖੇਸੀ।
ਹਾਂ ਹਾਂ ਜੀ
ਉਹਨੇ ਬਾਈ ਨੇ ਐ ਲਪੇਟਿਆ ਬਹੁਤ ਸਾਂਝ ਨੂੰ, ਤੈਨੂੰ ਮੈਂ ਦੱਸੂਗਾ ਜੱਗੇ ਦੇ ਫੋਟੋ ਲੈ ਕੇ ਉਹ ਪਾਈ ਹੈ ਪਾਤੀ, ਉਹ ਦੇਖ ਲੈ ਤੂੰ।
ਆ ਪਾਤੀ ਜੱਗੇ ਨੇ ਮੈਨੂੰ ਫੋਟੋ। ਹਾਂ ਬਾਈ ਬਲੈਕ ਮਨੀ ਹੈ ਇਹ।
ਇਹ ਬਲੈਕ ਇਹ ਲਕੋਤਾ ਵੀ ਕਿਸੇ ਟਾਈਮ ਵੀ ਛਾਪਾ ਪਾ ਸਕਦਾ ਵੀ ਕਿ ਕਿਆ ਖੜਾ ਹੈ, ਇਹ ਤਾਂ ਫੀਮ ਦਾ ਡੱਬਾ ਖੜਾ ਹੈ।
ਅੰਕਲ ਕੱਢਿਆ ਤਾਂ ਨਹੀਂ
ਹੈ ਨਹੀਂ ਹੁਣ ਮੱਥਾ ਟੇਕਣਾ ਪੈਣਾ ਇੱਕ ਅੱਧੇ ਦਿਨ ਜਾ ਕੇ ਨਾ
ਜੱਗੇ ਪਾਣੀ ਮਾਰ ਕੇ ਲੈ ਕੇ ਜਾਉਂਗੇ, ਲਿਬੜ ਗਿਆ। ਹਾਂ ਉਹ ਆਇਆ ਲੈ ਕੇ ਜਾਣਾ, ਦੇਖ ਲੈ।
ਧੋ ਕੇ ਲੈ ਕੇ ਜਾ ਕੇ।
ਭਾਈ ਬਹੁਤ ਖੁਸ਼ੀ ਹੋਈ ਚੈਨਲ ਦੀ ਤਾਂ ਹੈ ਮੇਰੇ ਮਹਾਰਾਜ ਨੈਣਾ ਦੇਵੀ ਮਾਤਾ ਕਿਰਪਾ ਕਰਤੀ ਤਾਂ ਬਹੁਤ ਵਧੀਆ ਹੋ ਗਿਆ ਕੰਮ।
ਆਮਨੇ ਯਾਰ ਮੈਂ ਕਹਿੰਦਾ 575 ਜਿੱਡੇ ਦੇ ਮੂਹਰੇ ਟਾਇਰ।
ਅੰਕਲ ਉਹੀ ਗੱਲ ਹੈ, 12 ਦੇ ਟਾਇਰ ਤਾਂ ਨਹੀਂ ਪਹਿਲਾਂ ਆਉਂਦੇ ਹੁੰਦੇ ਸੀ 475 275 ਨੂੰ।
ਹਾਂਜੀ। ਇੱਕ ਬਾਈ ਨੇ ਨਾ, ਮੈਂ ਤਾਂ ਇੱਥੇ ਰੱਖਿਆ, ਮਾਮਲੇ ਕੋਲ ਆ ਗਈ ਫੋਟੋ ਉਹਦੀ, ਉਹ ਲਿਆਇਆ ਉਹਦੇ ਕੋਲ ਪਹਿਲਾਂ ਫੋੜਾ ਚੰਗਾ Jatt ਤਕੜਾ ਸਾਰਾ ਕੁਛ ਉਹਦੇ ਕੋਲ ਘਰਾਂ ਖੜਾ ਬਈ। ਉਹਨੇ ਲਿਆ ਕੇ ਨਾ, ਮੈਂ ਤਾਂ ਧੁੰਦਲੇ ਪੇ ਪਾਈ ਆ ਖੇਸੀ, ਉਹਨੇ ਤਾਂ ਐ ਐ ਲਪੇਟਤਾ, ਦੇਖ ਨਹੀਂ ਸਕਦਾ ਜਮਾ ਹੀ ਕੁਛ ਵੀ, ਬਸ ਟੌਰ ਨੂੰ ਖੜਾ।
ਵੀ ਕੋਈ ਛੇੜਖਾਨੀ ਨਾ ਕਰ ਦੇਵੇ।
ਇਹ ਵੀ ਅੰਕਲ ਐ ਲੈ ਮਿੱਟੀ ਘੱਟੇ ਤੇ ਬਚਿਆ
ਹਾਂ,
ਤੂੰ ਆਏ ਨਾ ਸਾਹਮਣੇ।
ਪਿਆ ਇਹ।
ਕਹਿੰਦਾ ਬਾਈ ਮੈਂ ਤਾਂ ਤਾਂ ਡਰਦਾ ਵੀ ਪੀੜੇ ਪੰਜੇ ਤੇ ਡਰ ਲੱਗਦਾ ਵੀ ਅਗਲਾ ਕਹਿੰਦਾ ਕਦੀ ਕਿੱਥੇ ਤੇ ਲਿਆਇਆ।
ਹਾਂ ਓਏ ਜੀ ਅੱਜ ਜਾਣਾ ਏ, ਵਿਹਲਾ ਹੀ ਹੈ
ਹਾਂ ਅੱਜ ਤਾਂ ਚੱਲਣੀ ਹੈ।
ਆ ਚੱਲੀ ਅੱਜ ਆ ਕੰਮ ਬੜਾ ਅਜੇ ਸਹੀ ਬਾਈ ਕਹੀ ਜਾਂਦੇ ਆ, ਅਜੇ ਵੀ ਪੇਮੈਂਟ ਇਹਦੀ ਅੱਜ ਪਾ ਕੇ ਆਉਣੀ ਹੈ,
ਨਾ? ਨਾ ਨਾ
ਉਹ ਕੋਈ ਨਹੀਂ ਅੰਕਲ, ਘਰ ਖੜ ਗਿਆ।
ਅਜੇ ਵੀ ਪੇਮੈਂਟ ਪਾ ਕੇ ਆਉਣੀ ਇਹਦੀ ਅੱਜ।
ਹਾਂ ਹਲੇ ਵਾਹ ਕੇ ਨਹੀਂ ਦੇਖਿਆ, ਪੇਮੈਂਟ ਤਾਰ ਕੇ ਆਉਣੀ ਇਹਦੀ।
ਉਹ ਕੋਈ ਨਹੀਂ
ਇਹ ਵੀ ਤੋਂ ਆ ਗਿਆ ਜੀ।
ਇਹਦਾ ਨੰਬਰ ਆ ਗਿਆ punjab ਦਾ, ਆ ਗਿਆ ਉਹ ਫਿਰ ਤਾਂ ਹੁਣ ਤਾਂ ਹੀ ਤਾਂ ਚੱਲੇ ਆ ਅੱਜ।
ਵਾਹ ਜੀ ਵਾਹ।
ਜਿਹੜੀ ਪੇਮੈਂਟ ਰਹਿੰਦੀ ਸੀ ਅੱਜ ਬਾਈ ਨੂੰ ਦੇ ਆਉਣੀ, ਐਨਓਸੀ ਆ ਗਈ ਜੱਗੇ ਦੇ ਨਾਂ।
ਬਸ ਠੀਕ ਆ।
ਅੰਕਲ, ਨਾਮ ਆ, ਚੀਜ਼ ਵਧੀਆ ਰਹਿੰਦੀ ਹੈ।
ਫੁੱਟ ਕੇ 1.5 ਫੁੱਟ ਦੂਰ ਰੱਖ।
ਚੱਲ ਜਗ੍ਹਾ ਨੀਲੇ ਘੋੜੇ ਵਾਲਾ ਹੋ ਗਿਆ, ਅੱਜ ਨੰਬਰ ਲੱਗ ਜਾਣਾ ਹੈ।
ਜੱਗੇ ਆ ਦੇ ਦੇ ਨੂੰ
ਅੱਜ ਐਨਓਸੀ ਆ ਜਾਣੀ ਆਪਣੀ ਬਾਈ, ਐਨਓਸੀ
ਚੱਲ ਵਧੀਆ
ਉਹਦੇ ਕੱਢ ਦੇਵਾਂ ਫਿਰ।
ਹਰਿਆਣੇ ਦੀ। ਹਾਂ, ਇੱਥੇ ਕੀ ਕਰ ਲਓ।
ਐਂਗਲ ਪਾਤੀ ਜੱਗੇ ਉਹ
ਬਾਈ। ਆ ਸੋਨੀ ਬਾਈ ਮਾਲਾ ਪਿੰਡ ਦਾ, ਅੜੇ ਪੇ ਕੰਮ ਇਹੀ ਕਰਦਾ ਜਿਹੜੇ ਲੋਹੇ ਵਾਲੇ।
ਕਾਰੀਗਰ ਬਹੁਤ ਆ।
ਬਾਈ ਇਹਦੀ ਆਹ ਮੈਂ ਹੋਇਆ ਵਿਚਾਰਾ ਜਦੇ ਆ ਜਾਂਦਾ।
ਹਾਂ
ਜੈਲੇ ਬਾਈ ਦੇ ਗੇਟ ਬਣਾਇਆ, 14 ਦਾ 18 ਕਰਿਆ, ਕੋਈ ਕਹਿ ਨਹੀਂ ਸਕਦਾ ਵੀ ਗੇਟ ਹੁਣ ਬਣਾਇਆ, ਇੰਨੀ ਕਾਰੀਗਰੀ ਆ।
ਹਾਂ, ਬਹੁਤਾ ਕਾਰਾਗਰੀ ਆ, ਸਾਨੂੰ ਤਾਂ ਪਤਾ ਹੀ ਹੁਣ ਲੱਗਿਆ।
ਜਿਹੋ ਜਿਹਾ ਹੈ ਤਾਂ ਉਹੋ ਜਿਹਾ ਹੀ ਗੇਟ ਤਾਂ
ਅੱਜ ਕਿਹਾ ਮਾੜਾ ਜਿਹਾ ਜਾ ਕੇ, ਕੋਈ ਰੇਟ ਨਹੀਂ ਕੋਈ ਕੁਛ ਨਹੀਂ, ਵਿਚਾਰਾ ਕਹਿੰਦਾ ਦੇ ਦੇ ਜਿਹੜਾ ਕੁਝ ਨਾ ਹੱਲਾ।
ਉਹ ਵੀ ਬਾਈ ਨੇ ਬਣਾਈਆਂ ਬਾਈ ਜਿਹੜੀਆਂ।
ਬਾਈ ਪੈਸਾ ਵੀ ਬਹੁਤ ਆ ਬਾਈ ਕੋਲ, ਉਹ ਵੀ ਕੰਮ ਸਾਰ ਦਿੰਦਾ ਜਿਹਨੂੰ ਲੋੜ ਹੋਵੇ ਵੀ।
ਠੀਕ ਹੈ, ਇੱਥੇ ਲਾਈਟ ਵਧੀਆ ਲਾਇਆ ਨਾ, ਛੋਟੀ ਹੈ।
ਜਾਂਦੀ ਬੜੀ ਉਹਦੇ ਨਾਲ ਦੀ ਗ੍ਰੇਟ ਪੈਡ ਦੀ ਲਿਆਇਆ।
ਹਾਂ ਉਹੀ ਜੀ ਲਾਈਟ।
ਅੱਛਾ ਖੁੱਲੀ ਹੋ ਗਈ ਆਹ।
ਹਾਂ, ਤਿੰਨ ਖੁੱਲੀਆਂ ਹੋ ਗਈਆਂ, ਜਿੱਦਾਂ ਮਰਜ਼ੀ ਬੰਨੀ ਜਾ।
ਉਹ ਉਰੇ ਤੈਨੂੰ ਗੱਲ ਦੱਸਾਂ, ਜੇਕਰ ਤੁਹਾਡੀਆਂ ਮੈਸਾਂ ਟੱਪੀ ਜਾਂਦੀ ਆ, ਉਹ ਕੱਲੀ ਕੱਲੀ ਮੈਸ ਖੜੇ ਕਰੂਗੀ ਵਿੱਚ।
ਉਹ ਗੋਬਰ ਗੈਸ ਵਾਲੇ। ਉਹ ਹਾਂ ਲੋਟ ਹੈ, ਨਹੀਂ ਤਾਂ ਭੀੜੀ ਹੋ ਜਾਂਦੀ ਹੋਈਆਂ।
ਨਾਲੇ ਗੋਹਾ ਵੀ ਉਰੇ ਕਰੂੰਗੀ। ਆ ਠੰਡਾ ਪਿਆ।
ਉਹ ਦੇਖੀ ਚੱਕੇ, ਠੰਡਾ ਕੋਈ ਨਹੀਂ ਹੈਗਾ ਇਹ।
ਕੋਈ ਨਹੀਂ, ਪੱਤਾ ਪਿਆ ਵਾ ਆਏ, ਉਹ ਗਰਮ ਪਿਆ ਹੈ। ਬਸ ਠੀਕ ਹੈ ਜੀ।
ਜੱਗੇ ਟੀਨਾ ਪੈ ਕੇ ਨਹੀਂ ਤਾਂ ਇਹਨੇ ਗਰਮ ਹੋ ਜਾਏਗਾ ਨਾ, ਟੀਨਾ ਪੈ ਕੇ ਲੋਟ ਆਉਣਾ।
ਹੈਂ? ਹਾਂ,
ਨਹੀਂ ਉਹ ਤਾਂ ਬਹੁਤ ਗਰਮ ਹੋ ਜਾਣਾ ਇਹ, ਅੱਗੇ ਅੱਗੇ ਗਰਮ ਹੋਣਾ।
ਲੈ
ਰਾਤ ਨੂੰ ਬੰਨਣੀ ਆ 7 ਵਜੇ ਤੇ ਉਸ ਤੋਂ ਬਾਅਦ
ਹਾਂ ਹੈ ਬਾਹਰ ਸਵੇਰੇ ਅੰਦਰ।
ਸਵੇਰੇ ਆਉਂਦਾ।
ਆ ਵੀ ਵਧੀਆ ਕਰਿਆ ਜਿਹੜੇ ਤੁਸੀਂ ਕੱਢਦੇ ਗੱਲ ਇਹ।
ਇੱਕ ਇੱਕ ਕੱਢਦਾ ਕਰ ਲਿਆ, ਇੱਕ ਇੱਕ ਕੱਢਦਾ ਕਰ ਲਿਆ।
ਹਾਂ ਆ ਕਿਆ ਹੋ ਗਿਆ ਛੋਟਾ ਬੜਾ।
ਭੈਣ ਨੂੰ ਤਾਂ ਬਣਾ ਲੈਣਾ ਸੀ,
ਇਹ ਹੋਰ ਪਾਸੇ ਦਾ ਇਹ ਵੱਢ ਦੇਣੇ ਮੈਂ ਕਿਹਾ
ਉਹ ਤਾਂ ਵਿੱਚੇ ਰੁੱਝੀ ਜਾਣਾ ਉਹਨਾਂ ਨੇ।
ਉਹ ਥਾਰ ਖੜੀ ਐ, ਇਹਨੂੰ ਅੰਦਰ ਕਰ ਦੇ, ਧੁੱਪਾਂ 'ਚ ਸੜ ਗਈ ਇਹ।
20 ਲੱਖ ਰੁਪਿਆ ਰੌਕਸ ਹੈ ਕਿ ਦੂਈ ਹੈ ਇਹ ਮੈਕ ਵਾਲੇ ਨਾਲ ਦੀ?
ਉਹ ਅੰਦਰ ਕਰ ਦੇ, ਧੁੱਪਾਂ 'ਚ ਸੜ ਜਾਣੀ ਇਹ।
ਕੁਛ ਨਹੀਂ ਹੁੰਦਾ, ਗੱਡੀ ਦੀ ਪਰਵਾਹ ਨਹੀਂ। ਨੀਲਾ ਘੋੜਾ ਜਾਮਾ ਚਾਹੀਦਾ, ਗੱਡੀਆਂ ਗੁੱਡੀਆਂ ਦੀ ਟੈਨਸ਼ਨ ਨਹੀਂ।
ਉਹ ਲੀਲਾ ਘੋੜਾ ਜਾਵਾ ਚਾਹੀਦਾ, ਗੱਡੀਆਂ ਗੁੱਡੀਆਂ ਲੈ ਉਹਨੇ ਦੇਖਤਾ ਕਿੰਨੇ ਡੰਗਰ ਆ।
ਸ਼ੌਂਕ ਨਹੀਂ ਗੱਡੀ ਦਾ।
1 2 3 4 5 6 7 8 9 ਬੰਨ ਹੋ ਸਕਦੀਆਂ ਜੇ ਆ ਲਾ ਕੇ।
ਮੇਰੀ ਗੱਲ ਸੁਣ,
ਹਾਂ
10
ਜੇ ਇਹਨੂੰ ਗੱਡੀ ਦਾ ਸ਼ੌਂਕ ਹੁੰਦਾ ਨਾ, ਸਕਾਰਪੀਓ ਖੜੀ ਹੋਣੀ ਹੁਣ ਤੇ ਉੱਤੇ ਉਹਦੀ ਜਗ੍ਹਾ ਸਕਾਰਪੀਓ।
ਡਿਫੈਂਡਰ
ਡਿਫੈਂਡਰ
ਇਹ ਨੀਲੇ ਘੋੜੇ ਦੇ ਮੁਕਾਬਲੇ ਨਹੀਂ ਕਹਿੰਦਾ ਮੈਂ।
ਡਿਫੈਂਡਰ ਖੜੀ ਹੋਣੀ ਸੀ।
ਜੱਗੇ ਡਿਫੈਂਡਰ ਮਿਲੀ ਰੋਪੜ, ਔਰ ਰੋਪੜ ਡਿਫੈਂਡਰ ਦੇਖ ਕੇ ਆਏ ਸੀ।
ਡਿਫੈਂਡਰ ਮਿਲੀ ਇੱਕ ਦੇ ਰੋਪੜ। ਹਾਂ, 10 ਡੰਗਰ ਬੰਨ ਹੁੰਦੇ ਆ, 1 2 3 4 5 6 7 8, ਇੱਕ ਨੌਵਾਂ ਪਰਲਾ 10ਵਾਂ।
ਠੀਕ ਹੈ,
ਬਾਕੀ ਸ਼ਾਮ ਨੂੰ ਦਿਖਾਉਂਗੇ ਫਿਰ।
ਚੱਲ ਯਾਰ ਜੱਗੇ ਲੁਧਿਆਣੇ ਮੈਂ ਵੀ ਇਹੋ ਜਿਹੀ ਡਰਿਲ ਲੈ ਕੇ ਆਉਣੀ ਆ।
ਲਿਆਉਣੀ ਆ, ਬਹੁਤ ਔਖੀ ਆ।
ਬਾਈ ਇਹਦੇ ਬਿਨਾਂ ਬਹੁਤ ਔਖੀ ਆ।
ਚਾਹੀਦੀ ਯਾਰ,
ਗਲੀਆਂ ਵੀ ਕੱਢਦੀ ਆ, ਸਭ ਕੁਝ ਕਰਦੀ ਆ ਇਹ। ਸਾਰੇ ਬਿੱਟ ਲੱਗਦੇ ਇਹਨਾਂ ਨੂੰ।
ਅਸੀਂ ਤਾਂ ਐ ਲਿਆਉਣੀ ਵੀ ਜਿੱਦਣ ਆਪ ਲੈਣ ਗਏ ਉਦਣ
ਲਵੇ ਵਧੇ ਹੀ ਨਾ ਇੱਕ ਵਾਰ ਕੰਪਨੀ ਦੀ
ਵਧੀਆ ਵਧੀਆ, ਈਸਟਮੈਨ ਦੀ ਜਾਂ ਕੋਈ ਹੋਰ ਹੈ,
ਈਸਟਮੈਨ ਕੰਪ।
ਆਓ ਜੀ, ਕਰਿਓ ਕੰਮ ਹੁਣ।
ਬੌਸ ਦੀ ਜਾਂ ਬੌਸ ਦੀ
ਉਹੀ ਨਾ ਉੱਪਰ ਚੜਿਓ, ਪੌੜੀ ਪੂੜੀ ਫੜ ਕੇ ਚੜੀ। ਆ ਜਾਓ ਵੀ।
ਫੇਰ ਬਣਾ ਲਈ।
ਅੰਕਲ ਲਓ ਜੀ ਬਾਈ, ਦੱਲੀ ਬਾਈ ਦੀ ਮੋਟਰ ਕੰਨੀ ਗੇੜਾ ਲਾਇਆ ਅੱਜ। ਛਾਵਾਂ ਬਾਈ ਆਪਣੀ ਮੋਟਰ ਜਿੰਨੀ ਹੋਰੇ ਵੀ ਦਰਖਤ ਸੋਹਣੇ ਲਾਏ ਪਏ ਦੱਲੀ ਇਹਨਾਂ ਨੇ। ਹਾਂ ਵੀ ਦੱਲੀ,
ਹਾਂ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਵੀਰੇ? ਕਿਆ ਪਾਣੀ ਛੱਡਿਆ ਪਿਆ ਦੱਲੀ?
ਹਾਂ, ਪਾਣੀ ਉੱਧਰ ਦਾ ਪਾਣੀ।
ਬਾਜਰਾ ਕਿਹੜਾ ਉਹ ਬੀਜੇ ਜੜਾਂ ਵਾਲਾ?
ਹੂੰ। ਜੜਾਂ ਅੱਜ ਤੋਂ ਜੜਾਂ ਵੀ ਢਾਹ ਤੂੰ ਫਟੋ।
ਬਾਈ ਆਹ ਜਿਹੜਾ ਬਾਜਰਾ ਜੜਾਂ ਵਾਲਾ ਅਸੀਂ ਵੀ ਬਹੁਤ ਬੀਜਿਆ ਏ, ਇਹ ਫੁੱਲ ਕਾਮਯਾਬ ਆ ਬਾਈ। ਇੱਕ ਵਾਰ ਲਾ ਕੇ ਬਾਰਵਾਂ ਮੌਜ ਕਰਦੇ ਆ। ਉਹ ਬੀਜਿਆ ਇਹਨਾਂ ਨੇ, ਦੇਖੋ ਜੜਾਂ ਵਾਲਾ ਬਾਜਰਾ। ਇੱਧਰ ਦੂਆ ਗੰਨਾ ਗੁੰਨਾ ਬੂਟੇ ਲਾਤੇ ਦੱਲੀ ਹੈ,
ਹਾਂ, ਬੁੱਟੇ ਲਾ ਤੇ ਅਸੀਂ।
ਨਜ਼ਾਰੇ ਲਾਉਂਗੇ ਬਾਈ।
ਜੜਾਂ ਫੇਰ ਵੀ ਲਾ ਦੇਣਾ ਕਹਾਂ ਨੂੰ।
ਦੱਲੀ ਨੇ ਮੋਟਰ ਪਰ ਰੱਖੇ ਪਿਆ ਬੰਦੇ, ਗੰਨਾ ਗੁੰਨਾ ਜਿੰਨੇ ਵੀ ਪਰਚੀਆਂ ਸਾਰੀਆਂ ਇਹਨਾਂ ਹੀ ਕਾਬੂ ਕਰੀਆਂ ਹੈ। ਦੱਲੀ ਕਿੰਨੇ ਕਿੱਲੇ ਕਾਬੂ ਕਰੇ
ਬਹੁਤ ਕਾਬੂ ਕਰੇ ਬੱਚੇ ਬੁੱਚੇ ਸਭ ਕੁਛ।
ਇਹ ਦੱਲੀ? ਕਿੰਨੇ ਬਈ ਇਹ?
ਪਾਲਾ ਦੇਣਾ।
12 13 ਬਾਈ ਇਹ ਬਾਈ ਇਹਨਾਂ ਦੀ ਮੋਟਰ ਪੱਕੇ ਹੀ ਰਹਿੰਦੇ ਆ, ਬਹੁਤ ਟਾਈਮ ਹੋ ਗਿਆ ਵੀ ਆਏ ਐ ਨਹੀਂ ਲੱਭਣੇ ਪੈਂਦੇ ਹੁਣ ਕੋਲ। ਮੌਜ ਤਾਂ ਹੈਗੀ ਆ, ਮੌਜ ਤਾਂ ਹੈਗੀ ਬੰਦੇ ਦੀ।
ਉਹਦੇ ਆ ਹੈਂ ਮੌਜ ਆ।
ਬਾਕੀ ਸਮਰਸੀਬਲ ਮੋਟਰ ਆ ਬਾਈ, ਪਾਈ ਵੀ ਬਟਨ ਦੱਬਦੇ ਆ, ਮਿੰਟਾਂ 'ਚ ਭਰ ਜਾਂਦਾ। ਕਿਆਰੇ ਨੇ ਹੁਣ ਪਾਣੀ ਛੱਡਿਆ ਤਾਂ 10 ਕੁ ਮਿੰਟੇ ਲੱਗੇ ਆ।
10 ਮਿੰਟ ਲੱਗੇ ਸਾੜੀ।
ਦੱਲੀ ਦੀ ਬਾਈ ਮੋਟਰ ਪੈ ਜਾਂਦੀ ਹੈ ਸਮਝ ਲਓ। ਉਹ ਸਾਹਮਣੇ ਜਸਵੀਰ ਬਾਈ ਵਾਲੀ ਮੋਟਰ ਹੈ।
ਬਾਹਰ ਤੱਕ ਤੱਕ ਲਿਆ।
ਐ ਆਏ ਨੂੰ ਵੀ ਰਸਤਾ ਆ ਜਾਂਦਾ ਏ, ਪਿੰਡ ਵਾਲੀ ਸਾਈਡ ਤੇ ਵੀ ਆ ਜਾਂਦਾ। ਦੱਲੀ ਫਲ ਫੁੱਲ ਲੱਗਿਆ ਐਤਕੀ ਦਰਖਤਾਂ ਨੂੰ।
ਕਾਹਨੂੰ? ਹਾਂ, ਲੱਗੇ ਵੀ ਅੰਪ ਭਰੇ ਮੈਂ ਦੇ ਤਾਂ ਫੇਰ ਤੱਕ ਤਿੰਨ ਕਾਹਨੂੰ, ਬਹੁਤ ਵਾਧੂ ਆ।
ਆ ਵੀ ਬਾਈ 3 ਅੰਬ ਲਾਏ ਪਏ ਆ। ਹਾਂ ਵੱਧ
ਮੈਂ ਘੱਟ ਘੱਟ 1 2 3 4 5, 5 ਬੂਟੇ ਹੈ।
2 5 ਹਾਂ 6 ਹਾਂ 6 ਆ।
ਛੇਵਾਂ ਆਏ। ਛੇਵਾਂ ਛੇ ਸੱਤਵਾਂ ਹੋਆ। ਸੱਤ ਅੱਠ।
ਆ ਵੀ ਬਾਈ ਆ ਵੀ ਦੇਖੋ ਨਸਲ ਦਾ ਅੰਬ ਹੈ, ਛੋਟਾ ਜਿਹਾ ਅੰਬ ਨੂੰ ਕਿਹੜੇ ਹਿਸਾਬ ਨਾਲ ਬੂਰ ਆਇਆ ਪਿਆ।
ਦੱਲੀ ਨਿਬੜ ਕੇ ਗੰਨੇ ਦਾ?
ਹਾਂ, ਐਂਟਰ ਹੈਗਾ ਗੇੜਾ ਬਸ।
ਇੱਕ ਪਰਚੀ ਰਹਿ ਗਈ।
ਹਾਂ।
ਦੱਲੀ ਦੀ ਇੱਕ ਰਹਿ ਗਈ, ਆਪਾਂ ਨੇ ਦੋ ਗੇੜੇ ਲਾਉਣੇ ਹਲੇ।
ਮੈਂ ਕਰ ਹੋਰ ਰੋਕ ਕੇ ਕਰਾਈ ਰਸ ਵਾਲੀ ਕਹਿ ਗਈ।
ਹਾਂ, 200 ਵਾਲੀ ਕਰਾ ਲਵਾਂ ਇੱਕ ਹੁਣ ਤਾਂ ਦੱਲੀ ਕਰ ਦਿੰਦੇ ਨਾ 200 ਵਾਲੀ ਓਵਰਲੋਡ ਕਰਕੇ ਕਰਾਉਂਦਾ ਦੇਖਦਾ।
ਹਾਂ, ਕਰਾ ਲਾ ਹੁਣ, ਕਰਾ ਲਾ, ਕਰਾ ਕੇ ਉਹਨੂੰ ਮਿਲਿਆ ਆਪਣੀ।
ਦੱਲੀ ਨੇ ਬਾਈ ਰੱਖੀ ਵੀ ਆ ਪਲੈਜਰ। ਦੱਲੀ ਠੀਕ ਹੈ ਇਹ
ਠੀਕ ਆ,
ਵੀ? ਇਹਦਾ ਐਕਟਿਵਾ ਤੇ ਘੱਟ ਆ ਨਾ ਤੇਲ ਖਰਚਾ?
ਅੱਜ ਇਹ ਘੱਟ ਆ।
ਹਾਂ, ਤੇਲ ਖਰਚਾ ਘੱਟ ਆ ਦੂਈ ਗਿਲ ਤੇ ਇਹਦਾ। ਵਧੀਆ ਸਕੂਟਰੀ ਹੈ, ਕੰਮ ਸਾਰੀ ਜਾਂਦੀ ਹੈ।
ਕੰਮ ਸਾਰੀਆਂ ਖੇਤਾਂ ਵਾਸਤੇ।
ਦੱਲੀ ਖਰਚਾ ਇਹਦਾ ਵੀ ਘੱਟ ਆ ਆਪਣੇ ਮੋਟਰਸਾਈਕਲ ਦਾ।
ਹਾਂ, ਮੈਂ ਤਾਂ ਮੇਰੇ ਨੇ ਨਿਕਲਿਆ ਪਹਿਲਾਂ ਮੋਟਰਸਾਈਕਲ ਮਿਲਿਆ ਨਹੀਂ ਹੈਗਾ।
ਅੱਛਾ, ਮਿਲਿਆ ਨਹੀਂ ਹੈਗਾ? ਉਹ ਇਹ ਬੰਦ ਹੋ ਗਏ ਨਾ ਹੁਣੇ, ਜਿਹੜੇ ਹੁਣ ਆਏ ਆ ਉਹ ਉਹਨਾਂ ਦੀ ਟੌਰਜ ਹੀ ਨਹੀਂ ਹੈਗੀ।
ਹਾਂ, ਇਹਨੇ ਟੋਲ ਨਹੀਂ ਹੈਗੀ।
ਹਾਂ
ਮੈਂ ਸਾਹ ਪਟੀਨਾ ਵਿੱਚ ਕਾਲੇ ਰੰਗ ਦਾ ਸਾਹ ਤੇ ਪੁਰਾਣਾ ਜਿਹਾ ਉਹ ਰੋਟ ਉਹ ਮਿਲ ਜਾਂਦਾ।
ਹਾਂ ਹਾਂ, ਜਾ ਬਾਈ ਪਲਟੀਨਾ। ਇਹਦੀ ਥੋੜੀ ਜੀ ਸੀਟ ਛੋਟੀ ਆ ਬਾਈ, ਜਾਂ ਤੀਆ ਬੰਦਾ ਬਹਿਣ ਦਾ ਵੀ ਔਖਾ ਬਹਿੰਦਾ ਏ।
ਹਾਂ
ਤੀਆ ਬੰਦਾ ਇਹਦੇ 'ਤੇ ਬਹਿੰਦਾ, ਫਿਰ ਆਹ ਚੁੱਭਦਾ ਏ।
ਹਾਂ
ਪਲਟੀਨੇ ਦੀ ਸੀਟ ਇੰਨੀ ਲੰਬੀ ਆ, ਉਹਦੇ 'ਤੇ ਬੰਦੇ ਪੂਰੇ ਆ ਜਾਂਦੇ ਆ।
ਹਾਂ, ਪੂਰੇ
ਕਣਕਾਂ ਵੀ ਬਾਈ ਬਸ ਦੇਖੋ ਹੁਣ ਗਈਆਂ ਰੰਗ ਰੂੰਗ ਪ੍ਰਿਆ ਇਹਨਾਂ ਨੇ ਐਨ
ਆ ਜਾਣੀ ਹੈ। ਆ ਫਲਾਕੀ ਦਾ ਕਰਾਉਣੀ ਬਿਠਾਣੀ
ਵੀ ਸਾਰੀ ਗੋਲਡ ਹੋ ਗਈਆਂ ਬਾਈ। ਚੱਲੀਏ ਦੱਲੀ? ਦੱਲੀ ਆ 11 ਹਲ ਪਾਉਂਦੇ ਫਿਰ, 11 ਹਲ ਪੈਂਦੇ ਬਾਈ 855 ਮਗਰ ਦੇਖੋ।
11 11 11 ਹੀ ਪਾਉਂਦੇ ਆ।
ਇਹੀ ਪਹਾੜ ਦੇ ਬੱਖੀ ਖੇਤਾਂ ਦੀ ਫਿਰ ਹੈਂ।
ਹਾਂ, ਬੰਬ ਚੱਕ ਨਹੀਂ ਆਉਂਦਾ ਹੈਗਾ ਇਹ ਇਕੱਲੇ ਬੰਦੇ ਤੇ ਭਾਰ ਹੀ ਬਹੁਤ ਆ।
ਹਾਂ, ਭਾਰੇ ਆ, ਹੈਵੀ ਬਣੇ ਪਏ ਆ।
ਟਰੈਕਟਰ ਵੀ ਜਾਨ ਕਰ ਖਾ ਲੈਂਦਾ ਇਹ।
ਜਾਨ ਖਾ ਲੈਂਦੇ ਆ। ਚੱਲੀਏ ਦੱਲੀ ਹੁਣ, ਸਾਡਾ ਗਿਆ ਬਾਈ ਉਰੇ ਕੰਮ ਨਿਬੜ, ਚੱਲਦੇ ਹੁਣ ਘਰ ਨੂੰ।
ਚਲੋ ਚੱਲੀਏ।
ਇੱਧਰ ਚੱਲਦੇ ਹੁਣ। ਆਇਆ ਮੈਂ ਆਹ ਸਾਈਡ ਨੂੰ ਤਾਂ ਬਾਈ ਜਸਵੀਰ ਬਾਈ ਵਾਲੀ ਮੋਟਰ ਕਰਨੀ ਨੂੰ, ਉੱਥੇ ਗੁੱਜਰ ਬਾਈ ਸਰੋਂ ਵੜਦਾ ਏ। ਜਾਣਾ ਹੁਣ ਆਪਾਂ ਨੇ ਆਏ ਨੂੰ ਆ।